Gyan Ka Sagar Channel ਦੀ ਤਰਫੋਂ ਸ਼ੁਕਰਗੁਜ਼ਾਰ ਹਾਂ ਸਾਰੇ ਹੀ ਸਤਿਕਾਰਯੋਗ ਸਰੋਤਿਆਂ ਦਾ। ਸੋ ਦੋਸਤੋ, ਅੱਜ ਪਿਓ ਦੀ ਸ਼ਾਨ ਦੇ ਵਿੱਚ, ਬਾਪ ਦੀ, ਫਾਦਰ ਦੀ ਸ਼ਾਨ ਦੇ ਵਿੱਚ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਸ਼ਾਇਰਾਂ ਨੇ ਮਾਂ ਦੀ ਸ਼ਾਨ ਦੇ ਵਿੱਚ ਬੜਾ ਕੁਝ ਲਿਖਿਆ ਔਰ ਮਾਂ ਦੀ ਸ਼ਾਨ ਦੇ ਵਿੱਚ ਬੜਾ ਕੁਝ ਸ਼ਾਇਰਾਂ ਨੇ ਬੋਲਿਆ। ਅੱਜ ਬਾਪ ਦੀ ਸ਼ਾਨ ਦੇ ਵਿੱਚ, ਪਿਓ ਦੀ ਸ਼ਾਨ ਦੇ ਵਿੱਚ ਲੈ ਕੇ ਸ਼ਾਇਰੀ ਥੋੜ੍ਹੀ ਜਿਹੀ ਹਾਜ਼ਰ ਹੋਏ ਹਾਂ। ਕਹਿੰਦੇ ਨੇ ਕਿ ਬਲਦੀ ਅੱਗ ਤੇ ਆਪ ਖਲੋਂਦਾ, ਲੋਕੋ, ਪਿਓ ਜਿਹਾ ਕੋਈ ਨਹੀਂ ਹੁੰਦਾ। ਬਲਦੀ ਅੱਗ ਤੇ ਆਪ ਖਲੋਂਦਾ, ਲੋਕੋ, ਪਿਓ ਜਿਹਾ ਕੋਈ ਨਹੀਂ ਹੁੰਦਾ। ਮੀਂਹ ਹਨੇਰੀ ਤੂਫਾਨ ਨਾ ਵੇਂਹਦਾ, ਮੀਂਹ ਹਨੇਰੀ ਤੂਫਾਨ ਨਾ ਵੇਂਹਦਾ, ਹੱਸ ਹੱਸ ਸਾਰੀਆਂ ਸਖਤੀਆਂ ਸਹਿੰਦਾ, ਹੱਸ ਹੱਸ ਸਾਰੀਆਂ ਸਖਤੀਆਂ ਸਹਿੰਦਾ। ਬੱਚਿਆਂ ਨੂੰ ਵੇਖ ਸਕਦਾ ਨਾ ਰੋਂਦਾ, ਲੋਕੋ, ਪਿਓ ਜਿਹਾ ਕੋਈ ਨਹੀਂ ਹੁੰਦਾ, ਲੋਕੋ, ਪਿਓ ਜਿਹਾ ਕੋਈ ਨਹੀਂ ਹੁੰਦਾ। ਜਿਹੜਾ ਕਦੇ ਵੀ ਥੱਕਦਾ ਨਹੀਂ, ਤਨ ਮਨ ਜਿਸ ਦਾ ਅੱਕਦਾ ਨਹੀਂ। ਜਿਹੜਾ ਕਦੀ ਵੀ ਥੱਕਦਾ ਨਹੀਂ, ਤਨ ਮਨ ਜਿਸ ਦਾ ਅੱਕਦਾ ਨਹੀਂ, ਮੱਥੇ ਤਿਊੜੀ ਕਦੇ ਨਹੀਂ ਪਾਉਂਦਾ, ਲੋਕੋ, ਪਿਓ ਜਿਹਾ ਕੋਈ ਨਹੀਂ ਹੁੰਦਾ, ਲੋਕੋ, ਪਿਓ ਜਿਹਾ ਕੋਈ ਨਹੀਂ ਹੁੰਦਾ। ਰੱਬ ਕੋਲ ਜਾ ਕੇ ਵੀ ਨਹੀਂ ਭੁੱਲਦਾ, ਯਾਦ ਕਰੋ ਵਿੱਚ ਖਾਬ ਦੇ ਮਿਲਦਾ। ਜੋ ਰੱਬ ਕੋਲ ਜਾ ਕੇ ਵੀ ਨਹੀਂ ਭੁੱਲਦਾ, ਯਾਦ ਕਰੋ ਵਿੱਚ ਖਾਬ ਦੇ ਮਿਲਦਾ। ਜੋ ਕਬਰ ਦੇ ਵਿੱਚ ਵੀ ਨਹੀਂਓਂ ਸੌਂਦਾ, ਲੋਕੋ, ਪਿਓ ਜਿਹਾ ਕੋਈ ਨਹੀਂ ਹੁੰਦਾ, ਲੋਕੋ, ਪਿਓ ਜਿਹਾ ਕੋਈ ਨਹੀਂ ਹੁੰਦਾ। ਸੋ ਪਿਆਰਿਓ, ਬਾਪ ਦੀ ਸ਼ਾਨ ਦੇ ਵਿੱਚ ਇਹ ਸ਼ਾਇਰੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜਲਦ ਹੀ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ।